ਫਿਰੋਜ਼ਪੁਰ ਪੱਟੀ ਦੋ ਜ਼ਿਲ੍ਹਿਆਂ 'ਚ ਪੈਂਦਾ ਹੈ, ਦੋ ਜ਼ਿਲ੍ਹਿਆਂ 'ਚ, ਇੱਕ ਤਰਨਤਾਰਨ, ਇੱਕ ਜ਼ਿਲ੍ਹਾ ਪੈਂਦਾ ਹੈ ਫਿਰੋਜ਼ਪੁਰ। ਹੁਣ ਤਰਨਤਾਰਨ ਦੇ ਆ ਦੇਖ ਲਿਓ ਧਿਆਨ ਨਾਲ, ਮੈਂ ਦਿਖਾਉਣਾ, ਇਹਦੇ 8 ਪਿੰਡ ਪੈਂਦੇ ਆ। ਜਿਹੜਾ ਫਿਰੋਜ਼ਪੁਰ ਪੱਟੀ ਦੇ 8 ਪਿੰਡ ਪੈਂਦੇ ਆ ਤਰਨਤਾਰਨ ਜ਼ਿਲ੍ਹੇ ਦੇ, ਜਿਹੜਾ ਟਰੈਕ ਬਣਨਾ ਹੈ ਜੀ। ਇਹ ਬਹੁਤ ਇੰਪੋਰਟੈਂਟ ਗੱਲ ਕੀਤੀ ਆ। ਟੋਟਲ ਜਿਹੜਾ ਪੈਸਾ ਹੈ ਸਾਡਾ, ਮੈਂ ਉਹਦੇ ਬਾਰੇ ਰੇਲ ਦੇ ਬਜਟ ਬਾਰੇ ਤੁਹਾਨੂੰ ਸਾਰਾ ਹੀ ਡਿਟੇਲ ਮੈਂ ਦੱਸਣੀ ਚਾਹੁੰਦਾ ਤੇ ਫਿਰ ਮੈਂ ਤੁਹਾਡੇ ਆਉਣਾ ਇਸ ਪ੍ਰੋਜੈਕਟ ਤੇ। ਜਿਹੜਾ ਰੇਲਵੇ ਦਾ ਟੋਟਲ ਬਜਟ ਆ ਉਹਦੀ ਮੈਂ ਤੁਹਾਨੂੰ ਹੁਣੀ ਤੇ ਆ ਜਿਹੜਾ ਫਿਰੋਜ਼ਪੁਰ ਪੱਟੀ ਦੋ ਜ਼ਿਲ੍ਹਿਆਂ 'ਚ ਪੈਂਦਾ ਹੈ, ਦੋ ਜ਼ਿਲ੍ਹਿਆਂ 'ਚ, ਇੱਕ ਤਰਨਤਾਰਨ, ਇੱਕ ਜ਼ਿਲ੍ਹਾ ਪੈਂਦਾ ਹੈ ਫਿਰੋਜ਼ਪੁਰ। ਹੁਣ ਤਰਨਤਾਰਨ ਦੇ ਆ ਦੇਖ ਲਿਓ ਧਿਆਨ ਨਾਲ, ਮੈਂ ਦਿਖਾਉਣਾ, ਇਹਦੇ 8 ਪਿੰਡ ਪੈਂਦੇ ਆ। ਜਿਹੜਾ ਫਿਰੋਜ਼ਪੁਰ ਪੱਟੀ ਦੇ 8 ਪਿੰਡ ਪੈਂਦੇ ਆ ਤਰਨਤਾਰਨ ਜ਼ਿਲ੍ਹੇ ਦੇ, ਜਿਹੜਾ ਟਰੈਕ ਬਣਨਾ ਹੈ ਜੀ। ਉਹਦੇ ਵਿੱਚ ਮੈਂ ਆਪਣੇ ਵੱਲੋਂ ਰੇਲਵੇ ਮੰਤਰੀ 24/12, ਸ਼ਵੇਤ ਮਲਿਕ ਜੀ ਤੁਹਾਨੂੰ ਮੈਂ ਅੱਜ ਹੀ ਦਿੱਤੀ ਹੈ ਇਹਨਾਂ ਨੂੰ, ਇਹ ਤੁਹਾਨੂੰ ਚਿੱਠੀ ਦੇ ਦੇਣਗੇ ਡੀਸੀਆਂ ਨੂੰ।
ਦਿੱਤੀ।
ਜਿਹੜਾ ਪੈਸਾ ਵੀ ਰੇਲਵੇ ਵੱਲੋਂ, ਇਹ ਅਸੀਂ ਇਹ ਨਹੀਂ ਅਨਾਉਂਸ ਕਰਕੇ ਹੋ ਗਈ ਅਨਾਉਂਸ ਤੇ ਤਾੜੀਆਂ ਵੱਜ ਗਈਆਂ ਵੀ ਖਾ ਲਏ ਰਸਗੁੱਲੇ ਤੇ ਚਲੋ। 24/12/2025 ਨੂੰ ਇਹ ਟੋਟਲ ਪੈਸਾ ਅਸੀਂ ਡੀਸੀ ਤਰਨਤਾਰਨ ਨੂੰ ਤੇ ਉਹਨੇ ਅੱਗੇ ਜਿਹੜਾ ਸਬ ਡਿਵੀਜ਼ਨ ਮੈਜਿਸਟ੍ਰੇਟ ਭੀਖੀਵਿੰਡ ਉਹਨੂੰ ਜਿਹੜਾ ਤਕਰੀਬਨ ਜਿਹੜਾ ਪੈਸਾ ਏ 138 ਕਰੋੜ, 138 ਕਰੋੜ ਉਹਨਾਂ ਨੂੰ ਭੇਜਤਾ ਤੇ ਉਹਨਾਂ ਨੇ ਅੱਗੇ ਕਿਸਾਨਾਂ ਨੂੰ ਪੈਸਾ ਦੇਣਾ ਵੀ ਸ਼ੁਰੂ ਕਰਤਾ ਤਰਨਤਾਰਨ ਜ਼ਿਲ੍ਹੇ ਨੇ। ਆ ਚਿੱਠੀਆਂ ਤੁਹਾਨੂੰ ਭੇਜਣਗੇ। ਦੂਜਾ ਆ ਗਿਆ ਫਿਰੋਜ਼ਪੁਰ। ਫਿਰੋਜ਼ਪੁਰ ਜ਼ਿਲ੍ਹੇ ਦੇ ਪੈਂਦੇ ਆ ਪਿੰਡ 4, ਇਹਨਾਂ ਦਾ ਵੀ 24/12 ਨੂੰ ਅਸੀਂ ਜਿਹੜਾ ਪੈਸਾ ਏ ਤਕਰੀਬਨ ਇੱਕ ਜਗ੍ਹਾ 55, ਇੱਕ ਜਗ੍ਹਾ 30 ਕਰੋੜ, ਇਹ ਐਸਡੀਐਮ ਇੱਕ ਫਿਰੋਜ਼ਪੁਰ ਨੂੰ ਭੇਜਿਆ, ਇੱਕ ਐਸਡੀਐਮ ਜੀਰਾ ਨੂੰ ਭੇਜਿਆ। ਇਹ ਪੈਸਾ ਵੀ ਜਿਹੜਾ ਉਹਨਾਂ ਦੇ ਡੀਸੀ ਨੂੰ ਜਾ ਚੁੱਕਿਆ। ਉਦੋਂ ਬਾਅਦ ਤੀਜਾ ਕੰਮ ਆ ਸਭ ਤੋਂ ਵੱਡਾ, ਜਿਹੜਾ 300-400 ਕਰੋੜ ਦਾ ਜਿਹੜਾ ਪੁਲ ਬਣਨਾ ਹੈ ਵਿਚਾਲੇ, ਜਿਹੜਾ ਹਰੀਕੇ ਦੇ ਕੋਲ ਪੁਲ ਬਣਨਾ ਹੈ, ਉਹਦੀ ਅਸੀਂ ਆਪਣਾ ਨਕਸ਼ਾ ਬਣਾਉਣਾ ਸ਼ੁਰੂ ਕਰਤਾ ਵੀ ਜਦ ਤੱਕ ਜ਼ਮੀਨ ਮਿਲੇ ਟਰੈਕ ਬਣ ਕੇ ਉਦੋਂ ਪਹਿਲਾਂ ਅਸੀਂ ਉਹ ਪੁਲ ਦਾ ਕੰਮ, ਕਿਉਂਕਿ ਵੱਡਾ ਤਕਰੀਬਨ 3 ਸਾਲ ਲੱਗ ਜਾਂਦੇ ਆ ਐਡੇ ਬੜੇ ਪੁਲ ਤੇ, ਉਹਦਾ ਕੰਮ ਅਸੀਂ ਪਹਿਲਾਂ ਸ਼ੁਰੂ ਕਰਤਾ। ਤੇ ਟੋਟਲ ਬਜਟ ਆ ਜਿਹੜਾ ਇਹ ਸੁਣ ਲਓ ਜੀ, ਟੋਟਲ ਬਜਟ ਜਿਹੜਾ ਕਾਂਗਰਸ ਦੀ ਸਰਕਾਰ ਜਦੋਂ ਹੁੰਦੀ ਸੀ 2009 ਤੋਂ 14 ਤੱਕ, ਸੁਣ ਲਿਓ, 225 ਕਰੋੜ ਬਜਟ ਸੀ ਕੁੱਲ। ਤੇ ਜਿੱਦਣ 26 27 ਦੇ ਬਜਟ ਇਸ ਵੇਲੇ ਕਿੰਨਾ ਹੈ ਰੇਲਵੇ ਦੇ, ਜਦੋਂ ਅਸੀਂ ਬੀਜੇਪੀ ਵਾਲੇ ਰੇਲਵੇ ਪੰਜਾਬ ਦੇ ਮੰਤਰੀ ਆ, 5673 ਕਰੋੜ, 225 ਤੇ 5677 ਕਰੋੜ, ਇਹ ਇੰਨਾ ਵੱਡਾ ਅੰਤਰ ਆ। ਇਹ 25 ਗੁਣਾ ਪੈਸਾ ਜਿਹੜਾ ਇਹਦਾ ਵਾਧਾ ਜਿਹੜਾ ਉਹ ਰੇਲਵੇ ਨੂੰ ਆ ਚੁੱਕਿਆ। ਤੇ ਆਹ ਸਟੇਸ਼ਨ ਵੀ ਅੰਮ੍ਰਿਤਸਰ ਸਾਹਿਬ ਦਾ ਤਕਰੀਬਨ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ, ਜਿਹਦੀ 400 ਤੇ 500 ਕਰੋੜ ਦੀ ਕੀਮਤ ਹੋਏਗੀ, ਜੋ ਸ਼ਵੇਤ ਮਲਿਕ ਸਾਹਿਬ ਤੇ ਸਾਰੇ ਬਹੁਤ ਵਾਰ ਮੈਨੂੰ ਬੀਜੇਪੀ ਦੇ ਸਾਡੇ ਪ੍ਰਧਾਨ ਸਾਹਿਬ ਅਸ਼ਵਨੀ ਜੀ ਤੇ ਸਾਰੀ ਅੰਮ੍ਰਿਤਸਰ ਦੀ ਬੀਜੇਪੀ ਪ੍ਰਧਾਨ ਜੀ ਬੈਠੇ ਆ, ਸਾਰੀ ਟੀਮ ਕਹਿੰਦੇ ਰਹੇ ਆ, ਉਹਦਾ ਵੀ ਜਿਹੜਾ ਸਾਰੀ ਤਿਆਰੀ ਆ ਤੇ ਉਹਦਾ ਵੀ ਜਿਹੜਾ ਇਹ ਬਜਟ ਆ ਉਹ ਅਸੀਂ ਪੂਰਾ ਪਾਸ ਕਰ ਦਾਂਗੇ।